ਜੋਤ ਨਸ਼ਿਆਂ ਦੇ ਵਿਰੋਧ ਸੀ 31 ਤਰੀਕ ਨੂੰ ਪੰਜਾਬ ਸਰਕਾਰ ਨੇ ਡੈਡਲਾਈਨ ਦਿੱਤੀ ਹੋਈ ਆ 31 ਤਰੀਕ ਨੂੰ ਨਸ਼ਿਆਂ ਦਾ ਭੋਗ ਤਾਂ ਨਹੀਂ ਪਹਿਣਾ ਸਾਡੇ ਵੀਰ ਵੀਰ ਦਾ ਜ਼ਰੂਰ ਪਏਗਾ ਜਿਹੜਾ ਇਹ ਕਹਿੰਦੇ ਕਿ ਸੀਆਈਏ ਸਟਾਫ ਦਾ ਇੰਚਾਰਜ ਦੋਸ਼ੀ ਨਹੀਂ ਸੀ 751 ਦਾ ਪਰਚਾ ਵੀ ਜ਼ਿਲ੍ਹੇ ਦੇ ਵਿੱਚ ਐਸਐਸਪੀ ਨੂੰ ਧਿਆਨ ਚ ਲਿਆਏ ਬਿਨਾ ਨਹੀਂ ਹੁੰਦਾਗਾ ਕਿਸੇ ਬੰਦੇ ਨੂੰ ਤੁਸੀਂ ਨਸ਼ੇ ਦੇ ਕੇਸ ਚ ਪਸਾਉਣਾ ਉਹਨੂੰ ਕੋਹ ਕੋ ਕੇ ਕਤਲ ਕਰ ਦਿੱਤਾ ਇਹ ਐਸਐਸਪੀ ਬਠਿੰਡਾ ਨੂੰ ਪਤਾ ਨਾ ਹੋਵੇ ਸਵਾਲ ਹੀ ਨਹੀਂ ਪੈਦਾ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਜਿਹੜੇ ਲੋਕ ਸੰਘਰਸ਼ ਕਰਦੇ ਕਿ ਜਗ੍ਹਾ ਨਹੀਂ ਵੰਦੇ ਵਜਾ ਨਹੀਂ ਵੰਦੇਗੇ ਇਹ ਧਰਨੇ ਲਾ ਕੇ ਬੈਠ ਜਾਂਦੇ ਆ ਨਰਿੰਦਰਦੀਪ ਦਾ ਪਰਿਵਾਰ ਤਾਂ ਕੋਈ ਧਰਨੇ ਨਹੀਂ ਲਾ ਰਿਹਾ ਸੀ ਉਹ ਤਾਂ ਆਪਣੀ ਚੈਨ ਦੀ ਜ਼ਿੰਦਗੀ ਜੀ ਰੇ ਸੀ ਆਪਣਾ ਕੰਮ ਧੰਦਾ ਕਰਕੇ ਰੋਜੀ ਰੋਟੀ ਕਮਾ ਰੇ ਸੀ ਇੱਕ ਕਾਬਲ ਅਧਿਆਪਕ ਸੀ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਜਿਹੜੀ ਆ ਮੌਜੂਦਾ ਸਰਕਾਰ ਨੇ ਬਣਾ ਨਹੀਂ ਰਹੀ ਇਹ ਬਣ ਚੁੱਕੀ ਆ ਪੁਲਸੀਆ ਸਟੇਟ ਜਿਹੜੇ ਪੁਲਿਸ ਅਧਿਕਾਰੀ ਆ ਇਸ ਤਰ੍ਹਾਂ ਲੱਗਦਾ ਜਿਵੇਂ ਪਾਗਲਖਾਨੇ ਚੋਂ ਕੱਢ ਕੇ ਸੀਏਆਈ ਸਟਾਫ ਬਠਿੰਡੇ ਚ ਭਰਤੀ ਕੀਤੇ ਜਿੰਨਾਂ ਦੇ ਵਿੱਚ ਕੋਈ ਬੰਦਿਆਂ ਆਲਾ ਕੋਈ ਗੁਣ ਕੋਈ ਕਣ ਹੈ ਹੀ ਨਹੀਂ ਜਿੰਨਾਂ ਪੁਲਿਸ ਅਧਿਕਾਰੀ ਜਿੰਨਾਂ ਜਾਬਰ ਹੁੰਦਾ ਮਹਿਕਮੇ ਦਾ ਓਨਾ ਹੀ ਉਹ ਅੱਖਾਂ ਦਾ ਤਾਰਾ ਹੁੰਦਾ شریف ਬੰਦਿਆਂ ਦਾ ਇਸ ਮਹਿਕਮੇ ਚ ਕੋਈ ਕੰਮ ਨਹੀਂ ਹੈ ਬਹੁਤ ਹੀ ਸਤਕਾਰਯੋਗ ਹਾਜ਼ਰੀਨ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਮਸਲੇ ਬਾਰੇ ਨਰਿੰਦਰਦੀਪ ਜੀ ਦੇ ਪਿਤਾ ਜੀ ਨੇ ਜਿਹੜੀ ਸਾਰੀ ਗੱਲ ਤੁਹਾਨੂੰ ਦੱਸ ਦਿੱਤੀ ਸਾਰੇ ਨੇ ਮੀਡੀਆ ਰਾਈ ਤੁਹਾਨੂੰ ਪਤਾ ਹੀ ਹੈ ਕੀ ਵਾਪਰਿਆ ਕਿਉਂਕਿ ਸਮੇਂ ਦੀ ਸੀਮਤਾ ਹੀ ਆ ਮੀਟਿੰਗ ਆ ਏ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹ ਪੜ੍ਹ ਕੇ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਆ ਇਸ ਤਰ੍ਹਾਂ ਲੱਗਦਾ ਜਿਵੇਂ ਪਾਗਲਖਾਨੇ ਚੋਂ ਕੱਢ ਕੇ ਸੀਆਈ ਸਟਾਫ ਬਠਿੰਡੇ ਚ ਭਰਤੀ ਕੀਤੀ ਜਿਨ੍ਹਾਂ ਦੇ ਵਿੱਚ ਕੋਈ ਬੰਦਿਆਂ ਵਾਲਾ ਕੋਈ ਗੁਣ ਕੋਈ ਕਣ ਹੈ ਹੀ ਨਹੀਂ ਸੀ ਖੋਪੜੀ ਤੋਂ ਲੈ ਕੇ ਕੰਨਾਂ ਤੱਕ ਗੱਲਾਂ ਤੱਕ ਕੂਣੀਆਂ ਤੱਕ ਗੋਪਤੰਗਾ ਤੇ ਕੋਈ ਐਹੋ ਜੀ ਜਗ੍ਹਾ ਨਹੀਂ ਛੱਡੀ ਜਿੱਥੇ ਉਹਨਾਂ ਨੇ ਬਿਜਲੀ ਲਾ ਲਾ ਕੇ ਉਹ ਸਾਡੇ ਵੀਰ ਨੂੰ ਤੜਫਾ ਤੜਫਾ ਕੇ ਨਹੀਂ ਮਾਰਿਆ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਜਿਹੜੇ ਲੋਕ ਸੰਘਰਸ਼ ਕਰਦੇ ਕਿ ਜਗ੍ਹਾ ਨਹੀਂ ਵੇਂਦੇ ਵਜਾ ਨਹੀਂ ਵੇਂਦੇਗੇ ਇਹ ਧਰਨੇ ਲਾ ਕੇ ਬੈਠ ਜਾਂਦੇ ਆ ਨਰਿੰਦਰਦੀਪ ਦਾ ਪਰਿਵਾਰ ਤਾਂ ਕੋਈ ਧਰਨੇ ਨਹੀਂ ਲਾ ਰਿਆ ਸੀ ਉਹ ਤਾਂ ਆਪਣੀ ਚੈਨ ਦੀ ਜ਼ਿੰਦਗੀ ਜੀ ਰੇ ਸੀ ਆਪਣਾ ਕੰਮ ਧੰਦਾ ਕਰਕੇ ਰੋਜੀ ਰੋਟੀ ਕਮਾ ਰਹੇ ਸੀ ਇੱਕ ਕਾਬਲ ਅਧਿਆਪਕ ਸੀ। ਔਰ ਸੜਕ ਤੇ ਜਾਂਦਿਆਂ ਕਿ ਫਰੋਜਪੁਰ ਨੂੰ ਜਾ ਰਿਹਾ ਰਸਤੇ 'ਚ ਰੋਕ ਕੇ ਜਿਸ ਤਰ੍ਹਾਂ ਪੁਲਿਸ ਨੇ ਕੋਹ ਕੋ ਕੇ ਮਾਰਿਆ ਇਹ ਤੋਂ ਅਗਲ ਸਾਫ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਨੂੰ ਕਿਸੇ ਵੇਲੇ ਵੀ ਬਿਨਾਂ ਵਜ੍ਹਾ ਪੰਜਾਬ ਦੀ ਪੁਲਿਸ ਕੋਹ ਕੋ ਕੇ ਮਾਰ ਸਕਦੀ ਆ। ਔਰ ਪੁਲਿਸ ਦੇ ਕੋਲੇ ਕਹਿਣ ਨੂੰ ਕੁਛ ਨਹੀਂ। ਆਉਣ ਵਾਲੇ ਦਿਨਾਂ ਜਦੋਂ ਆਪਾਂ ਬੋਲਾਂਗੇ ਅਸੀਂ ਪਹਿਲਾਂ ਬਹੁਤ ਸਾਰੇ ਦੇਖਿਆ ਬਹੁਤ ਸਾਰੇ ਸੰਘਰਸ਼ਾਂ ਚ ਫਰੀਦਕੋਟ ਜਸਪਾਲ ਨਾ ਦਾ ਲੜਕਾ ਪੁਲਿਸ ਦੀ ਹਿਰਾਸਤ ਚ ਮਾਰ ਦਿੱਤਾ ਗਿਆ ਇੱਕ ਨਵਾਲਿਕ ਲੜਕੀ ਇੱਥੇ ਇੱਕ ਸਿਆਸੀ ਧਿਰ ਦੇ ਬੰਦਿਆਂ ਦੀ ਸ਼ਹਿ ਤੇ ਅਗਵਾ ਹੋਈ ਜਦੋਂ ਉਹ ਦੇ ਇਨਸਾਫ ਲਈ ਲੜੇ ਤਾਂ ਉਹਨਾਂ ਦੀ ਕਰਦਾਰ ਕੁਸ਼ੀ ਇੱਥੇ ਨਰਿੰਦਰਦੀਪ ਦੀ ਵੀ ਕਰਨ ਦੀ ਸਰਕਾਰ ਕਰੂਗੀ ਉਹਦੇ ਬਾਰੇ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾ ਕੇ ਛੱਡੂਗੀ ਇਸ ਗੱਲ ਲਈ ਤਿਆਰ ਰਹੋ ਤੁਸੀਂ ਕਿਉਂਕਿ ਉਹਨੂੰ ਲੱਗਦਾ ਵੀ ਕਿਸੇ ਤਰੀਕੇ ਦੇ ਨਾਲ ਕੇ ਪਰਿਵਾਰ ਨੂੰ ਇਨਸਾਫ ਨਾ ਮਿਲੇ ਪੁਲਿਸ ਆਪਣੀ ਗੁੰਡਾਗਰਦੀ ਉਸੇ ਤਰ੍ਹਾਂ ਜਾਰੀ ਰੱਖੇ ਪੰਜਾਬ ਪੁਲਸੀਆ ਸਟੇਟ ਬਣਿਆ ਰਵੇ ਤਾਂ ਕਿ ਲੋਕ ਸੱਚ ਦੀ ਆਵਾਜ਼ بلند ਨਾ ਕਰ ਸਕਣ ਇਸ ਕਰਕੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪਰਿਵਾਰ ਦੇ ਨਾਲ ਡਟ ਕੇ ਖੜੇ ਆਏ ਇਹ ਮਾਮਲਾ ਸਿਰਫ ਇੱਕ ਨੌਜਵਾਨ ਦਾ ਨਹੀਂ ਹੈ ਕਿ ਜਿਹੜਾ ਹਰ ਦੂਜੇ ਦਿਨ ਪੰਜਾਬ ਦੇ ਵਿੱਚ ਇੱਕ ਇਨਕਾਊਂਟਰ ਬਣਾਏ ਜਾ ਰਿਹਾ ਕਿਸੇ ਨੂੰ ਗੈਂਗਸਟਰ ਕਹਿ ਕੇ ਕਿਸੇ ਨੂੰ ਨਸ਼ੇ ਨਾਲ ਜੋੜ ਕੇ ਤੇ ਇਹਦੇ ਵਿੱਚ ਵੀ ਜਿਹੜਾ ਮੁਹਿੰਮ ਇਹਨਾਂ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਸੀ 31 ਤਰੀਕ ਨੂੰ ਪੰਜਾਬ ਸਰਕਾਰ ਨੇ ਡੈਡਲਾਈਨ ਦਿੱਤੀ ਹੋਈ ਆ 31 ਤਰੀਕ ਨੂੰ ਨਸ਼ਿਆਂ ਦਾ ਭੋਗ ਤਾਂ ਨਹੀਂ ਪਹਿਣਾ ਸਾਡੇ ਵੀਰ ਵੀਰ ਦਾ ਜ਼ਰੂਰ ਪਏਗਾ ਨਸ਼ੇ ਉਸੇ ਤਰ੍ਹਾਂ ਜਾਰੀ ਰਹਿਣੇ ਆ ਕਿਉਂਕਿ ਨਸ਼ਾ ਵੇਚਣ ਵਾਲੇ ਮੋਟਾ ਪੈਸਾ ਇਸ ਤੋਂ ਦੇ ਪੁਲਿਸ ਵਾਲਿਆਂ ਨੂੰ ਸਿਆਸਦਾਨਾਂ ਨੂੰ ਜਿਹੜਾ ਪਚਾਉਂਦੇ ਹੈਗੇ। ਤੋਂ ਇਸ ਬੇਇਨਸਾਫੀ ਦੇ ਖਿਲਾਫ ਮੈਂ ਕੱਲ ਵੀ ਅਸੀਂ ਜਦੋਂ ਪਰਿਵਾਰ ਨਾਲ ਬੈਠੇ ਸੀ ਕਿ ਅੱਜ ਨਰਿੰਦਰ ਦੀਪ ਦੀ ਮੌਤ ਆ ਪਰ ਜੇ ਅਸੀਂ ਜੋ ਸਾਡੇ ਨਾਲ ਵਾਪਰਿਆ ਪਰਿਵਾਰ ਹੌਸਲਾ ਕਰੇ ਇਸ ਬੇਇਨਸਾਫੀ ਦੇ ਖਿਲਾਫ ਡਟੇ ਪੰਜਾਬ ਦੇ ਲੋਕ ਗੋਨਿਆਣਾ ਸ਼ਹਿਰ ਦੇ ਸਹਿਰਦ ਲੋਕ ਇਹਨਾਂ ਦੇ ਨਾਲ ਖੜਨ ਤਾਂ ਕਿ ਅਸੀਂ ਪਤਾ ਨਹੀਂ ਕਿੰਨੇ ਨਰਿੰਦਰ ਦੀਪਾਂ ਦੀ ਜਾਨ ਬਚਾ ਸਕਦੇ ਹੋਈਏ ਤਾਂ ਇਹੀ ਮੌਤ ਜਿਹੜੀ ਆ ਉਹ ਕੁਰਬਾਨੀ 'ਚ ਬਦਲ ਸਕਦੀ ਆ ਕਿ ਨਰਿੰਦਰ ਦੀਪ ਨੇ ਭਾਵੇਂ ਉਹ ਬੇਗਨਾਸੀ ਉਹਦੀ ਜਾਨ ਗਈ ਪਰ ਉਹਦੀ ਜਾਨ ਜਾਨ ਦੇ ਨਾਲ ਇੰਨੇ ਲੋਕਾਂ ਨੂੰ ਹਲੂਣਾ ਵਜਿਆ ਕਿ ਉਹਨਾਂ ਨੇ ਕਈ ਨੌਜਵਾਨਾਂ ਦੀ ਜਾਨ ਬਚਾਲੀ ਇਸ ਮੌਤ ਨੂੰ ਕੁਰਬਾਨੀ 'ਚ ਬਦਲਿਆ ਜਾ ਸਕਦਾ ਹੈ ਜਿਸ ਇਹ ਸਾਰਾ ਪਰਿਵਾਰ ਇਸ ਗੱਲ ਤੇ ਖੜਿਆ ਰਵੇ ਤੁਹਾਨੂੰ ਦਬਾਉਣ ਵਾਸਤੇ ਤੋੜਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਹੀਲੇ ਕਰਨਗੇ ਕੱਲ ਜਦੋਂ ਪਰਿਵਾਰ ਨਾਲ ਬੈਠੇ ਸੀ ਕਾਨੂੰਨੀ ਲੜਾਈ ਦੀ ਗੱਲ ਜਦੋਂ ਹੋਈ ਅਸੀਂ ਕਹਾਂ ਕਿ ਤੁਹਾਨੂੰ ਜਨਤਕ ਦਵਾਜ਼ ਜ਼ਰੂਰ ਬਣਾਉਣਾ ਚਾਹੀਦਾ ਉਹਦੇ ਵਿੱਚ ਪਰਿਵਾਰ ਦੀ ਰਾਇ ਸੀ ਵੀ ਇੱਥੇ ਜਥੇਬੰਦੀਆਂ ਆਉਣ ਆਪਾਂ ਸਾਰਿਆਂ ਨੇ ਪਰਿਵਾਰ ਨੇ ਮੀਟਿੰਗ ਕਾਲ ਕੀਤੀ ਤੁਸੀਂ ਸਾਰੇ ਆਏ ਤੁਹਾਡਾ ਸਾਰਿਆਂ ਦਾ ਇਸ ਗੱਲ ਲਈ ਧੰਨਵਾਦ ਆਖਰੀ ਗੱਲ ਕਿ ਇਹਦੇ ਤੇ ਹੋਣਾ ਕੀ ਚਾਹੀਦਾ ਜੋ ਅਸੀਂ ਸੋਚਦੇ ਹਾਂ ਕਿ ਜੇਕਰ ਅੱਜ ਸ਼ਹਿਰ ਦੀਆਂ ਇੱਥੇ ਜਥੇਬੰਦੀਆਂ ਆਈਆਂ ਨੇ ਉਹ ਜਦੋਂ ਸਾਰੇ ਗੱਲ ਰੱਖਣਗੇ ਕਿਉਂਕਿ ਬਹੁਤ ਸਾਰੇ ਵੀਰਾਂ ਦੀ ਹਜੇ ਹਾਜ਼ਰੀਨ ਲੱਗੀ ਉਹ ਜਦੋਂ ਗੱਲ ਰੱਖਣਗੇ ਮੀਟਿੰਗ ਦੇ ਆਖਰ ਤੱਕ ਗੱਲ ਜਿਹੜੀ ਨਿੱਤਰ ਕੇ ਸਾਹਮਣੇ ਆ ਜੂਗੀ ਪਰ ਸਾਨੂੰ ਲੱਗਦਾ ਕਿ ਇਹਦਾ ਆਗਾਜ਼ ਗੋਨਿਆਣਾ ਦੀ ਧਰਤੀ ਤੋਂ ਹੋਣਾ ਚਾਹੀਦਾ ਔਰ ਜੇ ਅੱਜ ਆਏ ਆ ਤੇ ਕੱਲ ਤੇ ਜੇ ਅੱਜ ਨਹੀਂ ਆਏ ਕੱਲ ਉਹਨਾਂ ਨਾਲ ਮੀਟਿੰਗ ਕਰਕੇ ਅੱਜ ਆਏ ਆ ਤਾਂ ਕੱਲ ਸਾਨੂੰ ਗੋਨਿਆਣਾ ਬੰਦ ਕਰਕੇ ਵੱਡਾ ਮਾਰਚ ਸ਼ਹਿਰ ਚ ਕਰਨਾ ਚਾਹੀਦਾ ਨਰਿੰਦਰਦੀਪ ਦੇ ਭੋਗ ਤੋਂ ਪਹਿਲਾਂ ਤੇ ਨਹੀਂ ਤੇ ਫਿਰ 1 ਜੂਨ ਨੂੰ ਇਹ ਸਾਡੇ ਸੁਝਾਏ ਦੇ ਚੋ ਜਿਹੜਾ ਵੀ ਮਟੀਰੀਅਲਾਈਜ਼ ਹੁੰਦਾ ਤੇ ਜੋ رائے ਬਣਦੀ ਹੈਗੀ ਆ ਠੀਕ ਆ ਸ਼ਹਿਰ ਇਹਦੇ ਚ ਸ਼ਹਿਰ ਦੇ ਲੋਕਾਂ ਦਾ ਤੁਰਨਾ ਲਾਮਬੰਦ ਹੋਣਾ ਬਹੁਤ ਜ਼ਰੂਰੀ ਆ ਅੱਜ ਸਾਰੀਆਂ ਲਾਪਕ ਕਿਸਾਨ ਜਥੇਬੰਦੀਆਂ ਇੱਥੇ ਆਈਆਂ ਨੇ ਉਹ ਸਾਰੇ ਥੋੜੀ سپورਟ ਕਰਨਗੇ ਪਰ ਇਸ ਮਾਮਲੇ ਸੀ ਸ਼ਹਿਰ ਦੀਆਂ ਜਥੇਬੰਦੀਆਂ ਵਪਾਰ ਮੰਡਲ ਨੂੰ ਅਲੱਗ-ਅਲੱਗ ਜਿਹੜੀਆਂ ਸ਼ਹਿਰ ਦੀਆਂ ਜਥੇਬੰਦੀਆਂ ਨੇ ਉਹਨਾਂ ਦੀ ਹਮਾਇਤ ਲੈਣੀ ਬਹੁਤ ਜ਼ਰੂਰੀ ਆ ਜੇ ਅੱਜ ਇੱਥੇ ਹਮਾਇਤ ਕਰ ਜਾਂਦੇ ਆ ਕੱਲ ਦਾ ਹੀ ਕੋਈ ਸੱਦਾ ਬਣਦਾ ਤੇ ਬਹੁਤ ਚੰਗੀ ਗੱਲ ਆ ਨਹੀਂ ਤਾਂ 1 ਜੂਨ ਦਾ ਇਥੋਂ ਅਸੀਂ ਆਗਾਜ਼ ਕਰੀਏ ਤੇ ਇਸ ਮਾਮਲੇ 'ਚ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਪੁਲਿਸ ਦੀ ਜਿਹੜੀ ਇਨਕੁਆਇਰੀ ਹੈਗੀ ਆ ਪੁਲਿਸ ਨੇ ਆਪਣਿਆਂ ਦਾ ਪੱਖ ਪੂਰਨਾ ਕਿਉਂਕਿ ਜਿੰਨਾ ਪੁਲਿਸ ਅਧਿਕਾਰੀ ਜਿੰਨਾ ਜਾਬਰ ਹੁੰਦਾ ਮਹਿਕਮੇ ਦਾ ਓਨਾ ਹੀ ਉਹ ਅੱਖਾਂ ਦਾ ਤਾਰਾ ਹੁੰਦਾ ਸ਼ਰੀਫ ਬੰਦਿਆਂ ਦਾ ਇਸ ਮਹਿਕਮੇ 'ਚ ਕੋਈ ਕੰਮ ਨਹੀਂ ਹੈ ਸ਼ਰੀਬ ਬੰਦੇ ਦੀ ਇਸ ਮਹਿਕਮੇ ਚ ਕੋਈ ਬੁੱਕਤ ਨਹੀਂ ਹੈ ਜਿੰਨਾ ਵੱਡਾ ਪੁਲਿਸ ਵਾਲਾ ਲੋਕਾਂ ਤੇ ਜ਼ਬਰ ਕਰਦਾ ਜਿੰਨੇ ਪੈਸੇ ਇਕੱਠੇ ਕਰਦਾ ਉੱਪਰ ਤੱਕ ਪਹੁੰਚਾਉਂਦਾ ਹੈਗਾ ਸੀਆਈਏ ਸਟਾਫ ਨੇ ਇੱਕ ਨੌਜਵਾਨ ਫਰੀਦਕੋਟ ਦਾ ਮਾਰਤਾ ਅਸੀਂ ਉਹਦੇ ਬਜ਼ੁਰਗ ਨੂੰ ਬਹੁਤ ਕਿਹਾ ਪਰ ਉਹ ਬਜ਼ੁਰਗ ਤਿਆਰ ਨਹੀਂ ਹੋਇਆ ਕਹਿੰਦਾ ਮੈਨੂੰ ਸਿਰਫ ਡੈੱਡ ਬੋਡੀ ਚਾਹੀਦੀ ਆਪਣੇ ਮੁੰਡੇ ਦੀ ਦੋ ਮਿੰਟ ਆ ਨਰਿੰਦਰਦੀਪ ਤੇ ਇੱਕ ਹੋਰ ਫਰੀਦਕੋਟ ਇੱਥੇ ਬਠਿੰਡੇ ਜਿਹੜਾ ਸੀਗਾ ਸੀਆਈਏ ਸਟਾਫ ਨੇ ਕਤਲ ਕਰਤਾ ਪਰਸੋ ਧਰਮਕੋਟ ਇੱਕ ਸੀਆਈਏ ਸਟਾਫ ਨੇ ਕਤਲ ਕਰਤਾ ਤੇ ਹਾਲ ਤੀਆ ਸਰਕਾਰ ਦੀ ਕਿ ਪਟਿਆਲੇ ਇੱਕ ਫੇਕ ਇਨਕਾਊਂਟਰ ਕਰਕੇ ਜਿਹੜੇ 4 ਐਸਐਸਓ ਆਏ ਆਉਂਦਿਆ ਉਹਨਾਂ ਨੇ ਕਰਨਲ ਬਾਠ ਨੂੰ ਕੁੱਟਿਆ ਬੁਰੀ ਤਰ੍ਹਾਂ ਫੇਕ ਇਨਕਾਊਂਟਰ ਕਰਕੇ ਆਉਂਦੇ ਆ ਤੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਵਾਸਤੇ 10-10 ਲੱਖ ਦੇ ਐਲਾਨ ਇਨਾਮ ਦਾ ਐਲਾਨ ਐਲਾਨ ਕਰਦੇ ਆ ਇਹ ਜਾਣੇ ਬਿਨਾ ਕਿ ਜਿਹੜਾ ਮਾਰਤਾ ਉਹਦਾ ਕੋਈ ਕਸੂਰ ਸੀ ਕਿ ਨਹੀਂ ਸੀ ਜੇ ਕਸੂਰ ਵੀ ਹੋਵੇ ਤਾਂ ਪੁਲਿਸ ਨੂੰ ਜਾਨ ਲੈਣ ਦਾ ਕੋਈ ਅਧਿਕਾਰ ਨਹੀਂ ਹੈ ਇਹ ਜਾਣੇ ਬਿਨਾ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਜਿਹੜੀ ਆ ਮੌਜੂਦਾ ਸਰਕਾਰ ਨੇ ਬਣਾ ਨਹੀਂ ਰਹੀ ਇਹ ਬਣ ਚੁੱਕੀ ਆ ਪੁਲਸੀਆ ਸਟੇਟ ਇਸ ਕਰਕੇ ਜਿਵੇਂ ਪੰਜਾਬੀ ਦੇ ਅਜੀਮ ਸ਼ਾਇਰ ਸਰਜੀਤ ਪਾਤਰ ਨੇ ਕਿਹਾ ਸੀ ਲੱਗੀ ਜੇ ਤੇਰੇ ਕਾਲ ਜੇ ਸ਼ੁਰੀ ਨਹੀਂ ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ ਕਿ ਜਿੱਦਣ ਤੁਹਾਡੇ ਕਾਲੇਜੇ ਚ ਕਿਸੇ ਨੇ ਖੰਜਰ ਮਾਰਿਆ ਉਸ ਦਿਨ ਸਮਝੀਏ ਇਸ ਗੱਲ ਨੂੰ ਜਾਣੀਏ ਕਿ ਇਹ ਕਿਸੇ ਨਾਲ ਵੀ ਵਾਪਰ ਸਕਦਾ ਤੇ ਸਮੁੱਚੇ ਪੰਜਾਬੀਆਂ ਨੂੰ ਇਨਸਾਫ پسند ਲੋਕਾਂ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਤੇ ਦੋਸ਼ੀਆਂ ਨੂੰ ਜਿਹੜਾ ਇਹ ਕਹਿੰਦੇ ਕਿ CIA ਸਟਾਫ ਦਾ ਇੰਚਾਰਜ ਦੋਸ਼ੀ ਨਹੀਂ ਸੀ 575 ਦਾ ਪਰਚਾ ਵੀ ਜ਼ਿਲ੍ਹੇ ਦੇ ਵਿੱਚ SSP ਨੂੰ ਧਿਆਨ ਚ ਲਿਆਏ ਬਿਨਾ ਨਹੀਂ ਹੁੰਦਾਗਾ ਕਿਸੇ ਬੰਦੇ ਨੂੰ ਤੁਸੀਂ ਨਸ਼ੇ ਦੇ ਕੇਸ ਚ ਪਸਾਉਣਾ ਉਹਨੂੰ ਕੋਹ ਕੋ ਕੇ ਕਤਲ ਕਰ ਦਿੱਤਾ ਇਹ SSP ਬਠਿੰਡਾ ਨੂੰ ਪਤਾ ਨਾ ਹੋਵੇ ਸਵਾਲ ਹੀ ਨਹੀਂ ਪੈਦਾ ਹੁੰਦਾ SSP ਬਠਿੰਡਾ ਦੀ ਦੇਖ ਰੇਖੇ ਹੇਠ ਇਹ ਜਿਹੜਾ ਹੈਗਾ ਕਤਲ ਹੋਇਆ ਤੇ CIA ਸਟਾਫ ਦਾ ਇੰਚਾਰਜ ਜਿਹੜੇ ਲੋਕ ਕਹਿੰਦੇ ਸ਼ਾਮਲ ਨਹੀਂ ਹੈ ਜਿਹੜੇ ਲੋਕ ਵੀ ਇਹ ਕਹਿੰਦੇ ਆ ਜਾਂ ਕਹਿਣਗੇ ਉਹ ਮੰਨ ਕੇ ਚੱਲਿਓ ਜੀ ਕਿਉਂ ਪੁਲਿਸ ਵਾਲੇ ਬਣ ਕੇ ਤੁਹਾਡੇ ਕੋਲੇ ਆ ਰਹੇ ਹੈ ਇਸ ਕਰਕੇ ਪੂਰੇ ਉਸ ਜਿਹੜਾ CIA ਸਟਾਫ ਦਾ ਇੰਚਾਰਜ ਤੇ ਜਿੰਨੇ ਦੋਸ਼ੀ ਹੈਗੇ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਇਸ ਮਾਮਲੇ ਦੀ ਕਿਉਂਕਿ ਜਿਵੇਂ ਐਫ ਆਈ ਆਰ ਸਾਰੀ ਉਹਨਾਂ ਨੇ ਤੁੱਥਮੁੱਥ ਕੀਤੀ ਆ ਕਤਲ ਦਾ ਪਰਚਾ ਨਹੀਂ ਦਰਜ ਕੀਤਾ ਅੱਜ ਇਹ ਕਤਲ ਦਾ ਪਰਚਾ ਜਿਹੜਾ ਹੈਗਾ ਬਣਦਾ ਹੈਗਾ ਜੁਡੀਸ਼ੀਅਲ ਇਨਕੁਆਇਰੀ ਹੋਵੇ ਤੇ ਦੋਸ਼ੀਆਂ ਨੂੰ ਜਿਹੜੀ ਮਸਾਲੀ ਸਜ਼ਾ ਉਹ ਮਿਲਣੀ ਚਾਹੀਦੀ ਆ ਇਹ ਤਾਂ ਹੋਊਗੀ ਜੇ ਇਹਦੇ ਤੇ ਅਸੀਂ ਰਲ ਮਿਲ ਕੇ ਜਿਹੜੀ ਹੈਗੀ ਆ ਆਵਾਜ਼ ਹੈਗੀ ਆ ਉਹ ਬੁਲੰਦ ਕਰਾਂਗੇ ਅੱਜ ਇਸੇ ਇਸ ਗੁਰੂ ਘਰ 'ਚ ਆਪਾਂ ਇਕੱਠੇ ਹੋਏ ਆ ਇਹ ਸਾਾਸ ਦੇ ਨਾਲ ਕਿ ਆਪਾਂ ਸਾਰੇ ਇਸ ਪਰਿਵਾਰ ਦਾ ਸਾਥ DIYੇ ਆਪਣੇ ਤੇ ਆਈ ਵਿਪਤਾ ਜਾਣ ਕੇ ਤੇ ਇਸ ਪੰਜਾਬ ਦੇ ਜਿਹੜਾ ਪੁਲਿਸ ਸਟੇਟ ਖੜੀ ਕੀਤੀ ਆ ਇਹਦਾ ਮੂੰਹ ਤੋੜਵਾ ਜਿਹੜਾ ਜਵਾਬ DIYੇ ਇਨੀਆਂ ਬੇਨਤੀਆਂ ਦਾ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ